ਹੁਣ ਜੋ ਗੁਰੂ ਨੇ ਕਿਹਾ ਹੈ, ਅਸੀਂ ਸਮਝਦੇ ਹੀ ਨਹੀਂ ਉਸ ਚੀਜ਼ ਨੂੰ। ਅਸੀਂ ਕੀ ਸਮਝਦੇ ਹਾਂ? ਅਸੀਂ ਉਹ ਸਮਝਦੇ ਹਾਂ ਜੋ ਅਸੀਂ ਸਮਝਣਾ ਚਾਹੁੰਦੇ ਹਾਂ। ਅਸੀਂ ਉਹੀ ਸੁਣਦੇ ਹਾਂ ਜੋ ਅਸੀਂ ਸੁਣਨਾ ਚਾਹੁੰਦੇ ਹਾਂ। ਇਸ ਚੀਜ਼ ਨੂੰ ਜ਼ਰੂਰ ਧਿਆਨ 'ਚ ਲੈ ਲਿਆ ਜੇ, ਜੋ ਸਮਝਣ ਯੋਗ ਹੈ ਉਹ ਨਹੀਂ ਸਮਝਦੇ। ਸਮਝਦੇ ਕੀ ਆ? ਜੋ ਅਸੀਂ ਸਮਝਣਾ ਚਾਹੁੰਦੇ ਹਾਂ। ਜੋ ਸੁਣਨ ਯੋਗ ਹੈ ਉਹ ਨਹੀਂ ਸੁਣਦੇ। ਸੁਣਦੇ ਕੀ ਆ? ਜੋ ਅਸੀਂ ਸੁਣਨਾ ਚਾਹੁੰਦੇ ਹਾਂ। ਛੋਟੀ ਜਿਹੀ ਉਦਾਹਰਨ ਆਪਾਂ ਲੈ ਲੈਂਦੇ ਹਾਂ, ਆਪਣੇ ਸਾਰਿਆਂ ਦੀ ਇਹ ਕਹਾਣੀ ਹੈ। ਅਸੀਂ ਘਰਾਂ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਰਖਵਾਉਂਦੇ ਹਾਂ, ਸ੍ਰੀ ਸਹਿਜ ਪਾਠ ਕਰਦੇ ਹਾਂ, ਸ੍ਰੀ ਸੁਖਮਨੀ ਸਾਹਿਬ ਦਾ ਪਾਠ ਆਪਣੇ ਘਰ ਕਰਵਾਉਂਦੇ ਹਾਂ। ਅਸੀਂ ਪੂਰਾ ਪਾਠ ਸੁਣੀਏ ਜਾਂ ਨਾ ਸੁਣੀਏ ਬੈਠ ਕੇ, ਅਸੀਂ ਸੁਖਮਨੀ ਸਾਹਿਬ ਸੁਣੀਏ ਜਾਂ ਨਾ ਸੁਣੀਏ ਬੈਠ ਕੇ, ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਰਦਾਸ ਵਿੱਚ ਸ਼ਾਮਲ ਹੋ ਜਾਈਏ। ਹੁਣ ਅਰਦਾਸ ਵਿੱਚ ਵੀ ਪੂਰੀ ਅਰਦਾਸ ਲੰਘ ਜਾਂਦੀ ਹੈ, ਅਖੀਰ ਵਿੱਚ ਜੋ ਭਾਈ ਸਾਹਿਬ ਨੇ ਕਹਿਣਾ ਹੁੰਦਾ ਨਾ, ਲਾਸਟ ਵਿੱਚ ਜੋ ਤੁਸੀਂ ਸੁਣਨਾ ਹੁੰਦਾ ਹੈ, ਗੁਸਤਾਖੀ ਲਈ ਮੁਆਫੀ, ਮੈਂ ਵੀ ਵਿੱਚ ਹੀ ਹਾਂ ਤੁਹਾਡੇ। ਅਖੀਰ ਵਿੱਚ ਜੋ ਅਸੀਂ ਸੁਣਨਾ ਹੁੰਦਾ ਹੈ, ਕਿਸ ਮਕਸਦ ਲਈ ਅਸੀਂ ਕਰਵਾਇਆ ਪਾਠ, ਕਿਉਂ ਕਰਵਾਇਆ ਹੈ, ਭਾਈ ਸਾਹਿਬ ਜੀ ਨੂੰ ਕਹੇ, ਭਾਈ ਸਾਹਿਬ ਜੀ ਆਹ ਚੀਜ਼ਾਂ ਕਹਿਣੀਆਂ ਨੇ ਤੁਸੀਂ। ਸਾਰੀ ਅਰਦਾਸ ਭਾਵੇਂ ਅਸੀਂ ਨਾ ਸੁਣੀਏ, ਪਰ ਜਿਹੜਾ ਉਹ ਅਖੀਰ ਵਿੱਚ ਕਹਿਣਾ ਹੈ ਭਾਈ ਸਾਹਿਬ ਨੇ, ਉਹ ਅਸੀਂ ਸੁਣਦੇ ਹਾਂ, ਕਿਉਂਕਿ ਅਸੀਂ ਉਹ ਸੁਣਨਾ ਚਾਹੁੰਦੇ ਹਾਂ। ਉਹ ਸਾਡੀ ਇੱਛਾ ਹੈ ਕਿ ਅਸੀਂ ਸੁਣੀਏ। ਪਹਿਲੇ ਪਹਿਰੇ ਅਸੀਂ ਸੁਣਨਾ ਚਾਹੀਏ ਜਾਂ ਨਾ ਚਾਹੀਏ, ਮੈਟਰ ਹੀ ਨਹੀਂ ਕਰਦਾ, ਉਹ ਅਸੀਂ ਸੁਣਦੇ ਵੀ ਨਹੀਂ। ਹੁਣ ਇਸ ਤੋਂ ਬਾਅਦ ਆਉਂਦਾ ਹੈ ਮਹਾਰਾਜ ਦਾ ਹੁਕਮ। ਉੱਥੇ ਵੀ ਸਾਡੀ ਸਾਰਿਆਂ ਦੀ ਇੱਛਾ ਹੁੰਦੀ ਹੈ ਸੁਣੀਏ, ਪਰ ਸੁਣਨਾ ਕੀ ਚਾਹੁੰਦੇ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਕੀ ਸੁਣਨਾ ਚਾਹੁੰਦੇ ਆ? ਅਸੀਂ ਉਹ ਸੁਣਨਾ ਚਾਹੁੰਦੇ ਆ ਜੋ ਸਾਡੇ ਮਨ ਦੇ ਅੰਦਰ ਚੱਲਦਾ ਪਿਆ ਬਈ ਕਿਤੇ ਮਹਾਰਾਜ ਕਿਰਪਾ ਕਰ ਦੇਣ ਤੇ ਚੰਗਾ ਹੁਕਮਨਾਮਾ ਆ ਜਾਏ। ਇਹਦਾ ਅਰਥ ਹੈ ਵੀ ਬੁਰਾ ਵੀ ਹੁੰਦਾ ਕੋਈ ਹੁਕਮ। ਹੁਣ ਚੰਗਾ ਕਿਹੜਾ ਹੈ ਜੀ? ਦੇਖੋ, Gurbani ਇੱਕ ਓੰਕਾਰ ਤੋਂ ਲੈ ਕੇ 18 20 ਤੱਕ ਸਾਰੀ ਚੰਗੀ ਹੈ। ਵੀ ਚੰਗਾ ਕਿਹੜਾ ਹੈ? ਜੋ ਅਸੀਂ ਮਨ 'ਚ ਸੋਚੀ ਬੈਠੇ ਆ ਬਈ ਮਹਾਰਾਜ ਆ ਸਾਨੂੰ ਕਹਿਣ, ਕੀ ਕਹਿਣ? ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਇਹ ਸੋਚੀ ਬੈਠੇ ਆ। ਭਾਈ ਸਾਹਿਬ ਨੂੰ, ਜੋ ਗੁਰੂ ਘਰ ਕਾ ਕੀਰਤਨੀਆ ਸਿੰਘ ਹੈ, ਉਹਨੂੰ ਆਪਾਂ ਪਹਿਲਾਂ ਹੀ ਕਹਿ ਦਿੱਤਾ, ਭਾਈ ਸਾਹਿਬ ਜੀ ਆਹ ਸ਼ਬਦ ਪੜ੍ਹਿਆ ਜੇ, ਕਿਹੜੇ ਕਿਹੜੇ ਸ਼ਬਦ ਪੜ੍ਹਿਆ ਜੇ? ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸੁਣਨਾ ਅਸੀਂ ਉਹੀ ਚਾਹੁੰਦੇ ਹਾਂ ਜੋ ਸਾਡਾ ਮਨ ਹੈ, ਉਹ ਨਹੀਂ ਸੁਣਨਾ ਚਾਹੁੰਦੇ ਜੋ ਸੁਣਨਾ ਚਾਹੀਦਾ। ਹੁਣ ਹੁਕਮਨਾਮਾ ਆ ਗਿਆ, ਉਹ ਨਹੀਂ ਆਇਆ ਜੋ ਅਸੀਂ ਚਾਹੁੰਦੇ ਸੀ, ਪਰ ਫਿਰ ਵੀ ਜਿਹੜਾ ਹੁਕਮਨਾਮਾ ਆਇਆ ਹੈ ਨਾ, ਉਹਦੇ 'ਚ ਵੀ ਆਪਾਂ ਉਹੀ ਅਰਥ ਲੱਭਣਾ ਚਾਹੁੰਦੇ ਹਾਂ ਜੋ ਅਸੀਂ ਚਾਹੁੰਦੇ ਹਾਂ। ਅਸੀਂ ਸੱਜਿਓਂ ਖੱਬਿਓਂ ਇੱਧਰੋਂ ਉੱਧਰੋਂ ਪੜ੍ਹ ਕੇ ਉਹੀ ਸੁਣਨਾ ਚਾਹੁੰਦੇ ਹਾਂ ਜੋ ਅਸੀਂ ਸਮਝ ਕੇ ਬੈਠੇ ਹੋਏ ਸੀ ਵੀ ਇੱਥੇ ਜੋ ਸਾਡੇ ਚੱਲਦਾ। ਅਸੀਂ ਇਹ ਕਾਮਨਾ ਨਹੀਂ ਸੀ ਕੀਤੀ, ਸੱਚੇ ਪਾਤਸ਼ਾਹ ਜੋ ਵੀ ਤੁਸੀਂ ਕਿਰਪਾ ਕਰੋਗੇ ਅਸੀਂ ਸੁਣਾਂਗੇ, ਜੋ ਤੁਸੀਂ ਹੁਕਮ ਕਰੋਗੇ ਅਸੀਂ ਮੰਨਾਂਗੇ। ਨਾ, ਅਸੀਂ ਤੇ ਇਹ ਕਾਮਨਾ ਕੀਤੀ ਸੀ, ਮਹਾਰਾਜ ਕਿਰਪਾ ਕਰੋ ਜੋ ਅਸੀਂ ਚਾਹੁੰਦੇ ਹਾਂ ਉਹੀ ਬੋਲ ਦਿਓ। ਗੁਰ ਕਹਿਆ ਮਾਨ ਨਿਜ ਨਿਧਾਨ ਸੱਚ ਜਾਣ ਮੰਤਰ ਇਹ ਹੈ, ਜੋ ਮੈਂ ਚਾਹੁੰਦਾ ਵੈਸਾ ਗੁਰੂ ਨਹੀਂ ਕਰੇਗਾ, ਜੋ ਗੁਰੂ ਚਾਹੁੰਦਾ ਮੈਨੂੰ ਵੈਸਾ ਕਰਨਾ ਪੈਣਾ ਹੈ, ਫਿਰ ਗੁਰੂ ਦਾ ਮੰਨਣਾ, ਫਿਰ ਅਸੀਂ ਮੰਨਿਆ ਗੁਰੂ ਦੀ ਗੱਲ।